ਹਾਂਜੀ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਜੇ ਤੁਹਾਨੂੰ ਮੇਰੇ Song ਵਧੀਆ ਲੱਗਦੇ ਐ ਤਾਂ ਇੱਕ ਮੇਰੇ ਵੱਲੋਂ ਨਿੱਕੀ ਜਿਹੀ ਰਿਕੁਐਸਟ ਆ ਤੁਹਾਡੇ ਛੋਟੇ ਵੱਡੇ ਬ੍ਰਦਰ ਵੱਲੋਂ, ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਦੋਸਤੋ ਇਹਦੇ ਵਿੱਚ ਮੇਰਾ ਬਹੁਤ ਹਾਰਡ ਵਰਕ ਹੈ। ਤੁਸੀਂ ਮੇਰੀ ਬੈਕ ਸਾਈਡ ਦੇਖ ਸਕਦੇ ਹੋ, ਮੇਰੀ ਗਿਟਾਰ ਤੇ ਮੇਰੀ ਹਾਰਮੋਨੀਅਮ। ਦੋਸਤੋ, ਪਹਿਲਾਂ Song ਜੋ ਵੀ ਸੱਚੇ ਪਾਤਸ਼ਾਹ ਜੀ ਖਿਆਲ ਦਿੰਦੇ ਹੈ, ਉਹ ਲਿਖਣਾ ਪੈਂਦਾ ਹੈ, ਫਿਰ ਕੰਪੋਜ਼ ਕਰਨਾ ਪੈਂਦਾ ਹੈ ਉਹਨੂੰ, ਫਿਰ ਐਡਿਟ ਕਰਕੇ, ਮਤਲਬ ਸਾਰਾ ਬਹੁਤ ਹਾਰਡ ਵਰਕ ਹੈ ਇਹਦੇ ਵਿੱਚ। ਸੋ ਦੋਸਤੋ, ਮੇਨ ਜਿਹੜਾ ਮੇਰਾ ਮੋਟਿਵ ਹੈ ਇਹ Song ਬਣਾਉਣ ਦਾ, ਉਹ ਇਹੀ ਹੈ ਕਿ ਸਾਡਾ ਸਾਰਾ ਕੇਡਰ ਆਪਾਂ ਮੋਟੀਵੇਟਿਡ ਰਹੀਏ, ਕਿਉਂਕਿ ਜਦੋਂ ਸਟੇਟ ਕਮੇਟੀ ਸਾਡੇ ਲਈ ਦਿਨ ਰਾਤ ਵਧੀਆ ਕੰਮ ਕਰ ਰਹੀ ਹੈ ਤੇ ਉਸ ਸੱਚੇ ਪਾਤਸ਼ਾਹ ਜੀ ਸਾਡੇ ਤੇ ਮਿਹਰ ਹੈ, ਤਾਂ ਫਿਰ ਆਪਾਂ ਕਿਉਂ ਨਿਰਾਸ਼ ਹੋਈਏ? ਸੋ ਹਮੇਸ਼ਾ ਮੋਟੀਵੇਟਿਡ ਰਹੀਏ। ਦੋਸਤੋ, ਇੱਕ ਵਾਰ ਫਿਰ ਮੇਰੇ ਵੱਲੋਂ ਇਹ ਰਿਕੁਐਸਟ ਆ, ਪਲੀਜ਼ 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 ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਦੋਸਤੋ। ਧੰਨਵਾਦ ਸੋ।
ਨਿਰਾਸ਼ਾ ਦਾ ਏ ਆਲਮ ਭਾਵੇਂ ਛਾਇਆ ਏ, ਜਲਦ ਹੀ ਸਾਡੀਆਂ ਸਭ ਦੀਆਂ ਆਸਾਂ ਪੂਰੀਆਂ ਹੋਣਗੀਆਂ। ਹਨੇਰੇ ਵਿੱਚੋਂ ਸੂਰਜ ਐਸਾ ਉਗਣਾ ਏ, ਅਧੂਰੀਆਂ ਖੁਆਇਸ਼ਾਂ ਜਲਦ ਹੀ ਸਭ ਦੀਆਂ ਪੂਰੀਆਂ ਹੋਣਗੀਆਂ। ਸਾਡਾ ਏਕਾ ਜ਼ਿੰਦਾਬਾਦ, ਸਾਡੀ ਯੂਨੀਅਨ ਜਿੰਦਾਬਾਦ, ਸੰਘਰਸ਼ੀ ਸਾਥੀ ਜ਼ਿੰਦਾਬਾਦ, ਲੜਦੇ ਸਾਥੀ ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਸਾਡੀ ਯੂਨੀਅਨ ਜਿੰਦਾਬਾਦ, ਸੰਘਰਸ਼ੀ ਸਾਥੀ ਜ਼ਿੰਦਾਬਾਦ, ਲੜਦੇ ਸਾਥੀ ਜ਼ਿੰਦਾਬਾਦ।
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਚਿੱਟੇ ਬਗਲੇ ਡੀਲਰ
ਮਰਨ ਵਰਤ ਰੱਖੇ ਧਰਨੇ ਪੱਕੇ ਦਾ ਮੁੱਲ ਬਾਬਾ ਜਲਦ ਹੀ ਪਾਊਗਾ। ਝੱਲੇ ਹੋਰਾਂ ਦਾ ਕੀਤੀਆਂ ਦੁਆਵਾਂ ਦਾ ਮੁੱਲ ਬਾਬਾ ਜਲਦ।